ਜੇ ਬਾਈ ਚਾਂਸ ਜ਼ਿੰਦਗੀ ਔਖੀ ਹੈਗੀ ਵੀ ਹੈ ਤੁਹਾਡੀ, ਤੁਹਾਨੂੰ ਲੱਗਦਾ ਕਿ ਕਿਸੇ ਨਾਲੋਂ ਔਖੀ ਹੈ, ਤੇ ਆਪਣੇ ਤੋਂ ਵੱਧ ਜਿਹਦੀ ਔਖੀ ਹੈ ਉਹਦੀ ਦੇਖ ਲਓ। ਹਸਪਤਾਲ ਦੇ ਬਾਹਰ ਚ ਆ ਕੇ ਵੇਖ ਲਓ, ਜਿਹਦਾ ਪੈਰ ਨਹੀਂ, ਜਿਹਦਾ ਹੱਥ ਨਹੀਂ, ਮਾਲਕ ਅੱਗੇ ਫੇਰ ਵੀ ਸ਼ੁਕਰਾਨਾ ਕਰਦਾ। ਜਿਹੜਾ ਰੋਟੀ ਨਹੀਂ ਖਾ ਸਕਦਾ, ਛੱਤ ਨਹੀਂ ਜਿਹਦੇ ਸਿਰ ਤੇ, ਉਹ ਵੀ ਮਾਲਕ ਦਾ ਸ਼ੁਕਰਾਨਾ ਕਰਦਾ। ਲੱਖਾਂ ਨਾਲੋਂ ਚੰਗੇ ਹੋ ਤਦ ਵੀ, ਕਰੋੜਾਂ ਨਾਲੋਂ ਚੰਗੇ ਹੋ ਬਲਕਿ। ਕੰਪੈਰੀਜ਼ਨ ਕਰਨਾ ਤੇ ਆਪਣੇ ਤੋਂ ਉੱਪਰ ਵਾਲਿਆਂ ਨੂੰ ਵੇਖ ਕੇ ਨਾ ਕਰਿਆ ਕਰੋ, ਆਪਣੇ ਤੋਂ ਨੀਵੇਂ ਵਾਲਿਆਂ ਨੂੰ ਵੇਖ ਕੇ ਕਰਿਆ ਕਰੋ ਕਿ ਮਾਲਕਾ ਤੂੰ ਤਾਂ ਮੈਨੂੰ ਇੰਨਾ ਕੁਝ ਦਿੱਤਾ, ਮੈਂ ਫੇਰ ਵੀ ਨਹੀਂ ਸ਼ੁਕਰ ਮੰਨਣ ਦਿਆ। ਤਾਂ ਸੜਕ ਤੇ ਬੈਠੀ ਦੁਨੀਆ ਫੇਰ ਵੀ ਹੱਥ ਜੋੜ ਕੇ ਬੈਠੀ ਹੈ ਕਿ ਨਹੀਂ, ਗੁਰੂ ਨੇ ਬਹੁਤ ਕੁਝ ਦਿੱਤਾ। ਅੱਜ ਬਹਿ ਗਏ ਆ ਆਪਾਂ, ਜੇ ਭੀਖ ਵੀ ਮੰਗ ਰਹੇ ਆ ਤੇ ਮਾਲਕ ਨੇ ਰੋਟੀ ਤਾਂ ਦੇ ਹੀ ਦੇਣੀ ਹੈ। ਜ਼ਿੰਦਗੀ ਦਾ ਸੰਘਰਸ਼ ਹੈ, ਸਭ ਦੀ ਸੰਘਰਸ਼ ਹੈ। ਤੁਸੀਂ ਅਨੋਖੇ ਨਹੀਂ ਹੈਗੇ ਕਿ ਤੁਸੀਂ ਸੋਚਦੇ ਹੋਵੋ ਕਿ ਰੱਬ ਨੇ ਸਭ ਕੁਝ ਮੇਰੇ ਤੇ ਹੀ ਪਾਇਆ। ਰੱਬ ਕਿਉਂ ਪਾਏਗਾ? ਇਹ ਤਾਂ ਆਪਣੇ ਕਰਮਾਂ ਦਾ ਭੁਗਤਾਨ ਹੈ, ਭੋਗਣਾ ਹੀ ਪੈਣਾ। ਜਿੰਨੇ ਸਾਹ ਲਿਖੇ ਸਾਨੂੰ ਭੋਗਣੇ ਪੈਣੇ ਆ। ਦੁੱਖ ਵੀ ਆਣੇ, ਸੁੱਖ ਵੀ ਆਣੇ ਆ, ਔਖੀ ਘੜੀ ਆਣੀ, ਸੌਖੀ ਘੜੀ ਵੀ ਆਣੀ ਹੈ। ਅੱਜ ਦੁੱਖ ਹੈਗਾ ਤੇ ਕੋਈ ਗੱਲ ਨਹੀਂ, ਹੱਸ ਕੇ ਕੱਟ ਲਓ। ਕਿੰਨੇ ਸਾਲ ਹੋ ਜਾਏਗਾ? ਸਾਲ, ਦੋ ਸਾਲ, ਪੰਜ ਸਾਲ, ਫਿਰ ਕੀ ਆ? ਜੇ ਪੰਜ ਸਾਲ ਦੁੱਖ ਕੱਟ ਕੇ ਅਗਲੀ ਸਾਰੀ ਜ਼ਿੰਦਗੀ ਮਾਲਕ ਤੁਹਾਡੀ ਸੌਖੀ ਕਰਦੇ ਫਿਰ ਉਹ ਤਾਂ ਬੈਕਗ੍ਰਾਉਂਡ ਦੇ ਵਿੱਚ ਸਭ ਕੁਝ ਕਰੀ ਜਾਂਦਾ। ਆਪਾਂ ਨਾ ਸ਼ੁਕਰੇ ਆ, ਸਾਨੂੰ ਨਹੀਂ ਪਤਾ। ਕਦੀ ਵੇਖਿਆ ਕਰੋ, ਜੋ ਅੱਜ ਤੁਹਾਨੂੰ ਮਿਲਿਆ ਤੁਸੀਂ ਇਸ ਕਾਬਲ ਹੋ। ਦਿਲ ਤੇ ਹੱਥ ਰੱਖ ਕੇ ਵੇਖਣਾ, ਤੁਹਾਨੂੰ ਤੁਹਾਡੇ ਨਸੀਬਾਂ ਤੋਂ ਵੱਧ ਮਿਲਿਆ ਅੱਜ ਵੀ, ਕਿਉਂਕਿ ਮਾਲਕ ਤਾਂ ਝੋਲੀਆਂ ਭਰੀ ਜਾਂਦਾ ਪਿਆ।